ਲੱਭਦੇ ਰਹੀਓ ਸਾਰੀ ਦੁਨੀਆ 'ਚ। ਅਸੂਸ ਕੰਪਨੀ ਦਾ ਦਵਾਂਗੇ ਮਾਤਰ 15,000 ਰੁਪਏ 'ਚ,
15,000 ਰੁਪਏ ਦਾ ਲੈਪਟਾਪ ਬਿਲਕੁਲ ਨਵਾਂ,
ਸੀਲਡ ਪੈਕ।
ਅਸੀਂ ਵੇਚਦੇ ਹੈਗੇ ਰੂਟੀਨ ਦੇ ਵਿੱਚ 10,500 ਰੁਪਏ ਦੀ।
ਹਾਂਜੀ।
ਹੁਣ ਆਪਾਂ 10 ਦਿਨਾਂ ਦੀ ਆਫਰ ਦੇ ਵਿੱਚ ਇਹਨੂੰ ਸਿੱਧਾ ਹੀ 10,500 ਤੋਂ 8500 ਰੁਪਏ ਦੀ ਦਵਾਂਗੇ ਜੀ।
50 ਜੀ
ਜੈਬਰੋਨਿਕ ਕੰਪਨੀ ਦਾ ਪ੍ਰੋਜੈਕਟਰ ਹੈ, ਜਿੱਡਾ ਮਰਜ਼ੀ ਸਿਲਮੇ ਜਿੱਡੀ ਸਕਰੀਨ ਬਣ ਜਾਂਦੀ ਹੈ ਇਹਦੀ।
ਜੀ ਜੀ।
ਆਹ ਸਿਰਫ ਦਵਾਂਗੇ ਤੁਹਾਨੂੰ 5000 ਰੁਪਏ 'ਚ।
5000
ਇਹਦੀ MRP ਹੈਗੀ ਆ ਜੀ 96,900 ਰੁਪਈਆ, ਆਹ ਦਵਾਂਗੇ ਜੀ ਤੁਹਾਨੂੰ 56,000 ਦੀ।
ਜੀ। 56,000 ਰੁਪਏ ਦੀ ਪੱਕੀ ਗੱਲ ਹੈ ਨਾ
65 ਇੰਚ ਆ ਗੋਵੋ ਕੰਪਨੀ ਦਾ, ਜੈਬਰੋਨਿਕ ਦਾ, ਸਾਰੇ ਪਏ ਆ ਜੀ।
ਜੀ?
ਇਹਨਾਂ ਦੇ ਉੱਤੇ 50% ਆਫ ਹੈ ਜੀ,
ਸਾਰਿਆਂ ਤੇ ਹੀ।
ਸਾਰਿਆਂ ਤੇ 50% ਆਫ ਹੈ।
ਪ੍ਰੀਤ ਮਾੜਾ ਜਿਹਾ ਘੁਮਾ ਦੇ ਵੀਰ ਬਣ ਕੇ, ਸਾਰਿਆਂ ਤੇ 50 ਜੀ।
ਮਾਰਕ ਦਾ ਅਸੀਂ ਦਵਾਂਗੇ ਜੀ ਆਪਾਂ 1.5 ਟਨ ਦਾ 24,500 ਰੁਪਏ।
ਜੀ
ਦਿਖਾਓ ਸਾਰਿਆਂ ਨੂੰ ਐਪਲ ਦਾ ਮੈਕਬੁੱਕ ਵਿਦ M2 chip ਕਰਕੇ ਜੋ ਮਰਜ਼ੀ ਚੱਕ ਕੇ ਲੈ ਜਾਓ, 200 ਰੁਪਈਆ, ਕੋਈ ਕੁਛ ਲੈ ਜਾਓ।
ਜੀ।
ਕੱਪੜੇ ਦੇ ਵਿੱਚ ਕੋਈ ਵੀ ਕੱਪੜਾ, ਉਹ ਪੈਂਟ ਹੈ, ਉਹ ਸ਼ਰਟ ਹੈ, ਉਹ ਲੇਡੀ ਸੂਟ ਹੈ, ਉਹ ਜੈਂਟ ਸੂਟ ਹੈ, ਮੈਂ ਕਹਿੰਦਾ ਸਾਰਾ ਕੁਝ ਹੀ ਵਿੱਚ ਹੈ ਜੀ।
ਨਹੀਂ, ਆ ਵਿੱਚ ਹੈ।
ਉੱਥੋਂ ਲੈ ਕੇ ਤਾਂ ਇੱਥੋਂ ਤੱਕ ਜਿੰਨਾ ਕੱਪੜਾ ਪਿਆ, ਦੇਖੋ ਬਾਈ ਜੀ, ਲਾਂਭਾ ਕੋਈ ਨਾ ਦਈਓ ਜੀ ਜੀ ਇਹਦੇ ਲਿਫਾਫਾ ਨਹੀਂ ਲੱਗਿਆ, ਇਹਦਾ ਐ ਨਹੀਂ, ਕੱਪੜਾ ਨਵਾਂ, ਮੈਂ ਆਹ ਗਰੰਟੀ ਦਊਂਗਾ, ਕੋਈ ਚੀਜ਼ ਪੁਰਾਣੀ ਨਹੀਂ ਹੈ।
ਹਾਂ ਹਾਂ। ਹੂੰ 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 ਹੂੰ।
ਪਰ ਜੋ ਤੁਹਾਡਾ ਦਿਲ ਕਰਦਾ ਇੱਥੇ ਪਿਆ ਲੈ ਜਾਓ ਚੱਕ ਕੇ, 200 ਰੁਪਈਆ ਪੀਸ।
200।
ਦੋ
ਲੁਧਿਆਣੇ ਦੇ ਇੱਕ ਬਹੁਤ ਵੱਡੇ ਮਾਲ ਨੇ ਸੱਜਣੋ ਸੇਲ ਆਫਰ ਦਿੱਤਾ ਸਿਰਫ 10 ਦਿਨਾਂ ਦੀ ਖਾਤਰ। 2 ਅਗਸਤ ਨੂੰ ਇਹ ਵੀਡੀਓ ਅਪਲੋਡ ਹੋ ਰਹੀ ਆ ਤੇ ਤੁਹਾਨੂੰ 12 ਅਗਸਤ ਤੱਕ, 2024 ਦੇ 12 ਅਗਸਤ ਤੱਕ ਇਹ ਸੇਲ ਆਫਰ ਰਹੂਗਾ। ਪਹਿਲੀ ਤਾਂ ਗੱਲ, ਮਾਲ ਦੇਖੋ ਕਿੱਡਾ ਵੱਡਾ ਕਿ ਨਿਆਣਾ ਜਵਾਕ ਜੇ ਆ ਜੇ ਤਾਂ ਇਹਦੇ ਵਿੱਚ ਗਵਾਚ ਜੇ, ਐਡਾ ਵੱਡਾ ਮਾਲ ਆ ਸੱਜਣੋ। ਇਹਦੇ ਵਿੱਚ ਤੁਹਾਨੂੰ ਮਿਲ ਰਿਹਾ ਇਹ ਸੇਲ ਆਫਰ। ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਮੈਂ ਸੇਲ ਆਫਰ ਤੁਹਾਨੂੰ ਦੇਊਂਗਾ, ਉਹ ਚੀਜ਼ਾਂ ਜਦੋਂ ਵਿਕ ਗਈਆਂ ਸੱਜਣੋ, ਉਦੋਂ ਬਾਅਦ ਤੁਹਾਨੂੰ ਹੋਰ ਰੇਟ ਤੇ ਮਿਲ ਸਕਦੀਆਂ, ਪਰ ਇਸ ਮਾਲ ਦੇ ਵਿੱਚ ਫਿਰ ਵੀ ਤੁਹਾਨੂੰ ਮਾਲ ਬਹੁਤ ਸਸਤਾ ਮਿਲ ਜਾਂਦਾ। ਇੱਧਰਲੇ ਪਾਸੇ ਨੂੰ ਨਿਗਾਹ ਮਾਰ ਲਓ, ਜਿੱਧਰਲੇ ਪਾਸੇ ਨੂੰ ਤੁਸੀਂ ਨਿਗਾਹ ਮਾਰੀ ਜਾਓਗੇ ਤੁਹਾਨੂੰ ਇਸ ਮਾਲ ਦੇ ਵਿੱਚ ਸਮਾਨ ਪਿਆ ਮਿਲੂਗਾ। ਆਪਾਂ ਕਹਿ ਸਕਦੇ ਹਾਂ ਕਿ ਟਰੱਕਾਂ ਦੇ ਟਰੱਕ ਤੁਹਾਡੇ ਘਰੇ ਵਰਤੋਂ ਵਾਲਾ ਸਮਾਨ ਪਿਆ ਏ। ਜੇ ਤੁਸੀਂ 12 ਅਗਸਤ ਤੋਂ ਬਾਅਦ ਆ ਰਹੇ ਆ, ਜੇ ਤਾਂ ਕੋਈ ਉਹਨਾਂ ਚੀਜ਼ਾਂ ਦੇ ਵਿੱਚੋਂ ਚੀਜ਼ ਵਿਕਣ ਵਾਲੀ ਪਈ ਹੋਈ ਤਾਂ ਤੁਹਾਨੂੰ ਉਸੇ ਰੇਟ ਮਿਲ ਸਕਦੀ ਹੈ, ਨਹੀਂ ਫਿਰ ਤੁਹਾਨੂੰ ਚੀਜ਼ ਆ ਜਿਹੜੀ ਉਹ ਸੇਲ ਰੇਟ ਤੋਂ ਅਲੱਗ ਰੇਟ ਨਾਲ ਮਿਲੂਗੀ। ਆਪਾਂ ਸਭ ਤੋਂ ਪਹਿਲਾਂ ਤੁਹਾਨੂੰ LCDਆਂ ਦੇ ਰੇਟ ਦੇਣ ਲੱਗੇ ਆ ਸੱਜਣੋ। ਲੈ ਵੀ ਜਿੰਨੇ ਦੀ ਤੁਸੀਂ ਇੱਕ LCD ਲੈਣ ਨੂੰ ਫਿਰਦੇ ਆ ਨਾ, ਓਨੇ ਦੀਆਂ ਹੋ ਸਕਦਾ ਕਿ ਤੁਹਾਨੂੰ ਤੁਹਾਡੇ ਸਾਰੇ ਕਮਰਿਆਂ ਦੇ ਵਿੱਚ LCDਆਂ ਧਰਨ ਨੂੰ ਮਿਲ ਜਾਣ, ਕਿਉਂਕਿ ਇਸ ਵਕਤ 10 ਦਿਨਾਂ ਵਾਸਤੇ ਤੁਹਾਨੂੰ ਪਤਾ ਹੈ ਕਿ ਚੱਲ ਰਿਹਾ ਸੇਲ ਆਫਰ ਬਹੁਤ ਵੱਡੇ ਸ਼ੋਰੂਮ ਦਾ। ਆਪਾਂ ਬਾਈ ਸਤਨਾਮ ਹੋਣਾ ਦਾ ਕਰਦੇ ਸਵਾਗਤ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਫਿਰ ਮਾੜਾ ਹੁਣ ਕਰੜਾ ਕਰ ਦਿਓ, ਸਵਾਦ ਆ ਜੇ, ਅਗਲਾ ਕਹੇ ਵੀ 10 ਦਿਨ ਹੁਣ ਨਜ਼ਾਰੇ ਲੁੱਟ ਲਈਏ।
ਬਾਈ ਜੀ, ਆ 2 ਤਰੀਕ ਅੱਜ ਆਪਣੀ ਆਪਾਂ ਪਾ ਰਹੇ ਹੈਗੇ ਆ ਵੀਡੀਓ, 2 ਤਰੀਕ ਤੋਂ ਲੈ ਕੇ 12 ਤਰੀਕ ਤੱਕ ਇਹ ਰੇਟ ਹੋਣਗੇ।
ਜੀ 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 ਜੀ।
ਜੇ ਉਦੋਂ ਬਾਅਦ ਸਮਾਨ ਹੋਇਆ ਤਾਂ ਆਹ ਰੇਟਾਂ 'ਚ ਮਿਲੂਗਾ, ਨਹੀਂ ਤਾਂ ਬਾਈ ਤੰਗ ਨਾ ਕਰਿਓ।
ਹਾਂ, 2024 2 ਅਗਸਤ ਤੋਂ 12 ਅਗਸਤ।
ਹਾਂ, 12।
ਹਾਂ
ਬਾਈ ਜੀ, ਜਿਵੇਂ ਆਹ LED 32 inch ਆਈ ਫੈਲਕਨ ਕੰਪਨੀ ਦੀ ਆ, ਆਹ ਅਸੀਂ ਵੇਚਦੇ ਹੈਗੇ ਰੂਟੀਨ ਦੇ ਵਿੱਚ 10,500 ਰੁਪਏ ਦੀ।
ਜੀ, ਹਾਂਜੀ,
ਹੁਣ ਆਪਾਂ 10 ਦਿਨਾਂ ਦੀ ਆਫਰ ਦੇ ਵਿੱਚ ਇਹਨੂੰ ਸਿੱਧਾ ਹੀ 10,500 ਤੋਂ 8500 ਰੁਪਏ ਦੀ
8500, ਮਤਲਬ 2000 ਰੁਪਈਆ ਛੋਟ ਹੋ ਗਈ ਆ ਇਹਦੇ ਤੇ ਇੱਕ ਤੇ।
ਸਿੱਧਾ ਛੋਟ ਹੋ ਗਿਆ। ਆਈ ਫੈਲਕਨ
ਆ ਜਾਓ ਆ ਜਾਓ ਆ ਜਾਓ, ਹਜੇ ਨਹੀਂ ਰੁਕਦੇ। ਇਹ ਸਾਰੀਆਂ ਆਪਾਂ ਨੂੰ ਮਿਲਣਗੀਆਂ ਨਵੀਆਂ ਡੱਬਾ ਬੰਦ, ਜੋ ਕੰਪਨੀ ਦੀ ਗਾਰੰਟੀ ਵਾਰੰਟੀ ਹੋ ਉਹੀ।
ਨਵੀਆਂ ਡੱਬਾ ਬੰਦ ਬਾਈ ਜੀ, ਬਿਲਕੁਲ ਉਹੀ ਮਿਲੂਗੀ।
ਜੀ
ਸਾਡੇ ਕੋਲ ਵੈਸੇ ਓਪਨ ਬਾਕਸ ਹੁੰਦੇ ਆ, ਸਾਡੇ ਕੋਲ ਸੀਲਡ ਪੈਕ ਵੀ ਆ ਜਾਂਦੇ।
ਜੀ,
ਜਿਵੇਂ ਆਹ ਪੀਸ ਪਿਆ ਸੀਲਡ ਪੈਕ, MI ਦਾ ਸੀਲਡ ਪੈਕ ਖੋਲ ਬਤ।
ਖੋਲ ਕੇ ਦੱਸੋ। ਜੀ ਜੀ
ਆ ਅਸੀਂ ਰੂਟੀਨ ਚ ਵੇਚਦੇ ਹੈਗੇ ਜੀ 13,000 ਰੁਪਏ ਦੀ।
ਜੀ
ਆਹ 10 ਦਿਨਾਂ ਵਾਸਤੇ ਸਿਰਫ 9500 ਰੁਪਏ ਦੀ, company sealed pack, guarantee warranty, GST ਦਾ ਬਿੱਲ ਨਾਲ।
ਜੀ। ਅੱਛਾ, ਇਹ ਤੇ ਆਪਾਂ 2500 ਛੱਡਤਾ।
ਹਾਂਜੀ,
ਆ ਜਾਓ,
ਲਓ ਜੀ, ਬਿਲਕੁਲ ਨਵੀਂ ਨੁੱਕ, ਸੀਲਡ ਪੈਕ,
ਇਹ ਲਓ ਜੀ, ਬਿੱਲ ਮਿਲੂਗਾ, GST ਵਾਲਾ ਬਿੱਲ ਮਿਲੂਗਾ।
MI।
GST ਤਾਂ ਨਹੀਂ ਬਾਅਦ ਚ ਲਾਉਂਗੇ?
GST ਵਾਲਾ ਬਿੱਲ ਨਹੀਂ ਜੀ ਨਹੀਂ, ਵਿੱਚੇ ਜਿਹੜੇ ਤੁਸੀਂ ਰੇਟ ਅਸੀਂ ਦੱਸ ਰਹੇ ਆ GST ਦੇ ਵਿੱਚ ਹੀ ਹੋਊਗਾ, ਨਾ ਕੋਈ ਵੱਖਰਾ ਕੁਝ ਨਹੀਂ।
ਹਾਂ ਵੀ ਕਈ ਵਾਰੀ ਬੰਦਾ ਹਨਾ GST ਲੱਗ ਜਾਂਦੀ ਹੈ, ਤੇ ਜਦੋਂ ਕਈ ਵਾਰੀ ਖਰਾਬ ਹੋ ਜਾਂਦੀ ਹੈ ਪੀਸ ਚੇਂਜ ਹੋਊਗਾ ਜਾਂ
ਨਾ ਨਾ, ਉਹ ਕੋਈ ਝੋਲ ਨਹੀਂ, ਕੁਝ ਨਹੀਂ ਏਦਾਂ ਦਾ। ਬਾਈ ਜੀ, ਜੇ ਤਾਂ ਤੁਸੀਂ ਇਹਦਾ ਕੰਪਨੀ ਗਾਰੰਟੀ ਵਾਰੰਟੀ ਹੈਗੀ, ਕੰਪਨੀ ਤੋਂ ਕਰਾਓਗੇ, ਜੇ ਖਰਾਬ ਹੁੰਦੀ ਹੈ ਤਾਂ ਉਹ ਤੁਹਾਨੂੰ ਪੀਸ ਹਾਂ ਰਿਪੇਅਰ ਕਰਕੇ ਦਿੰਦੇ ਆ, ਠੀਕ ਕਰਕੇ ਦਿੰਦੇ ਆ।
ਜੀ ਠੀਕ ਕਰਕੇ ਦਿੰਦੇ ਆ। ਜੀ
ਸਾਡੇ ਕੋਲੇ ਲਿਆਓ, ਜੇ ਖਰਾਬ ਹੁੰਦੀ, ਟੁੱਟੇ ਨਾ, ਟੁੱਟੇ ਨਾ, ਸਾਡੇ ਕੋਲੇ ਲਿਆਓ, ਪੀਸ ਟੂ ਪੀਸ ਨਵਾਂ ਲੈ ਜਾਓ ਚੇਂਜ ਕਰਕੇ, ਗਾਰੰਟੀ।
ਜੀ ਹਾਂ, ਟੁੱਟਣ ਹੋਵੇ। ਲਓ ਜੀ, ਹੋਰ ਦੇ ਦਿਓ ਹੁਣ ਫਿਰ ਇੱਕ ਦੋ ਤੇ ਆਫਰ ਜੇ ਹੁਣ ਆਈ ਆ ਤਾਂ।
ਲਓ ਜੀ,
ਵੈਸੇ ਸਸਤੀਆਂ ਤੁਹਾਨੂੰ ਜਿਹੜੀਆਂ ਤੇ ਆਫਰ ਨਹੀਂ ਵੀ, ਉਹ ਵੀ ਤੁਸੀਂ ਪਾਸੇ ਆਸੇ ਤੋਂ ਰੇਟ ਪਤਾ ਕਰਕੇ ਆ ਜਾਓ, ਸਸਤੀਆਂ ਉਹ ਵੀ ਮਿਲ ਜਾਣੀਆਂ।
ਹਾਂ ਵੀ ਕਿਹੜੀ ਆ ਜਾ ਇੱਧਰ। ਸਸਤੀਆਂ ਸਾਰਿਆਂ ਦੀ ਆਫਰ ਹੈ ਜੀ, ਸਾਰਿਆਂ ਤੇ ਆਫਰ ਆ, 10 ਦਿਨਾਂ ਵਾਸਤੇ ਹੋਰ ਵਧਾਤੀ ਆਫਰ।
ਹਾਂ ਲਓ ਜੀ, ਤੇ ਮਾੜਾ ਜਿਹਾ ਹੋਰ ਦਿਖਾ ਦਿਓ ਕੋਈ।
ਆ ਲਓ ਜੀ, ਆ ਪਈ ਹੈ ਵੀਜੂ ਕੰਪਨੀ ਦੀ LED 65 inch, 65 inch LED ਹੈ ਵੀਜੂ ਕੰਪਨੀ ਦੀ।
ਆ ਲਓ ਜੀ, 65 ਇੰਚ ਦੀ LED ਜੀ।
ਆ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 85,000 ਦੀ।
ਲਓ ਜੀ, 85,000 ਰੁਪਏ ਦਾ ਸਿਨੇਮਾ ਲੈ ਜਾਓ ਘਰੇ।
ਉਸ ਤੋਂ ਇਲਾਵਾ ਬਾਈ ਜੀ MI ਦੀ 75 ਇੰਚ,
ਆ 75 ਇੰਚ, ਹਾਂਜੀ ਜੀ
75 ਇੰਚ, 75 ਇੰਚ ਤੁਹਾਨੂੰ ਦੇ ਦਾਂਗੇ ਬਾਈ ਜੀ ਸਿਰਫ ਇਹ 10 ਦਿਨਾਂ ਵਾਸਤੇ 90,000 ਰੁਪਏ ਦੀ।
ਜੀ। ਲਓ ਜੀ,
ਕਿਤੋਂ ਨਹੀਂ ਮਿਲਣੀ, ਜਿੱਥੇ ਮਰਜ਼ੀ ਪਤਾ ਕਰ ਲਓ।
90,000 ਦੀ 75 ਇੰਚ।
90,000 ਦੀ 75 ਇੰਚ MI ਦੀ।
ਲਓ ਜੀ, ਹੋਰ ਕਿਹੜੀ ਦਾ ਦੇਣਾ ਰੇਟ?
ਸੋਨੀ ਦੀ ਹੈ ਜੀ, 75 ਇੰਚ ਪਈ ਹੈ।
ਜੀ ਹਾਂਜੀ ਬਾਈ, ਆਹ ਸੋਨੀ ਦੀ ਬਾਈ ਕਿੰਨੇ ਦੀ ਮਿਲੂਗੀ ਆ?
ਬਾਈ ਜੀ, ਸੋਨੀ ਹੈਗੀ 75 ਇੰਚ, ਇਹਦੀ ਹੈਗੀ ਹੈ MRP 3,79,900, 380।
ਹਾਂਜੀ, ਅੱਛਾ ਜੀ, ਅੱਛਾ ਜੀ।
ਆ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 1,70,000 ਦੀ।
1,70,000 ਵੀ ਮਿਲ ਜੂਗੀ, ਜਿਹੜੀ 3,79,000 ਦੀ ਆ ਉਹ 1,70,000 ਦੀ ਮਿਲ ਜੂਗੀ।
ਜੀ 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 ਹਾਂਜੀ।
ਸੋਨੀ ਤੋਂ ਬਾਅਦ ਵੀਰੇ ਆਹ ਸੈਂਸੀਓ ਦੀ।
ਸੈਂਸੂਈ ਦੀ ਹੈ ਜੀ, ਇਹ ਕੰਪਨੀ ਦੀ 65 ਇੰਚ LED ਹੈ।
ਜੀ
ਇਹਦੀ MRP ਹੈਗੀ ਹੈ ਜੀ 96,900 ਰੁਪਈਆ।
ਜੀ,
ਆਹ ਦਵਾਂਗੇ ਜੀ ਤੁਹਾਨੂੰ 56,000 ਦੀ,
56,000 ਰੁਪਏ ਦੀ, ਪੱਕੀ ਗੱਲ ਹੈ ਨਾ?
65 ਇੰਚ, ਬਿਲਕੁਲ ਪੱਕੀ ਗੱਲ ਹੈ ਜੀ,
ਲੈ ਵੀ ਨੋਟ ਕਰ ਲਓ, ਤਕਰੀਬਨ ਲੱਖ ਵਾਲੀ 56,000 ਚ ਮਿਲ ਰਹੀ ਹੈ ਤੁਹਾਨੂੰ।
ਬਿਲਕੁਲ
ਤੇ ਇਹ ਆਫਰ ਹੈਗੇ, ਫਿਰ ਮੈਂ ਵਾਰ-ਵਾਰ ਕਹਿ ਦਿਆਂ ਕਿ 10 ਦਿਨਾਂ ਦੀ ਖਾਤਰ, 10 ਦਿਨਾਂ ਦੀ ਖਾਤਰ ਆ।
10 ਦਿਨਾਂ ਦੀ ਜੀ।
ਤੇ ਹੁਣ ਮੈਂ ਤੁਹਾਨੂੰ ਹੋਰ ਸ਼ੋਰੂਮ ਤੇ ਥੋੜਾ ਜਿਹਾ ਕੋਈ ਹੋਰ ਚੀਜ਼ ਤਾਂ ਨਹੀਂ ਦਿਖਾਉਣ ਵਾਲੀ ਇੱਥੇ?
ਬਾਈ ਜੀ, ਇੱਥੇ ਇੱਕ ਆ ਪਿਆ ਆਪਣੇ ਕੋਲੇ ਪ੍ਰੋਜੈਕਟਰ, ਤੁਹਾਨੂੰ ਬਹੁਤ ਵਧੀਆ ਰੇਟਾਂ 'ਚ ਦਵਾਂਗੇ ਜੀ।
ਜੀ ਜੀ
ਜੈਬਰੋਨਿਕ ਕੰਪਨੀ ਦਾ ਪ੍ਰੋਜੈਕਟਰ ਹੈ, ਜਿੱਡਾ ਮਰਜ਼ੀ ਸਿਲਮੇ ਜਿੱਡੀ ਸਕਰੀਨ ਬਣ ਜਾਂਦੀ ਹੈ ਇਹਦੀ।
ਜੀ ਜੀ,
ਆਹ ਸਿਰਫ ਦਵਾਂਗੇ ਤੁਹਾਨੂੰ 5000 ਰੁਪਏ 'ਚ,
5000 ਚ ਸਿਨੇਮਾ ਲੈ ਜਾਓ, 5000 ਚ ਸਿਨੇਮਾ ਲੈ ਜਾਓ।
5000 'ਚ ਸਿਲਮਾ।
ਪ੍ਰੀਤ ਚੱਕੋ, ਚੱਕ ਪ੍ਰੀਤ, 5000 ਰੁਪਏ ਦੇ ਵਿੱਚ ਸਿਨੇਮਾ। ਇਹ ਵੀ ਹੋਣ ਵਾਲਾ ਰੇਟ ਹੀ ਆ, ਇਹ ਵੀ ਸੇਲ ਆਫਰ ਹੀ ਆ।
ਹਾਂਜੀ, ਇਹ ਹਾਂਜੀ 10 ਦਿਨਾਂ ਦਾ।
ਲੈ ਹੁਣ ਆਪਾਂ ਬਾਈ ਥੋੜਾ ਜਿਹਾ ਇੱਕ ਹੋਰ ਡਿਪਾਰਟਮੈਂਟ 'ਚ ਕਿਸੇ ਚੱਲਦੇ ਹਾਂ, ਹਨਾ?
ਚਲੋ ਜੀ।
ਆ ਜਾਓ ਬਾਈ, ਆਪਾਂ ਥੋੜੀ ਜੀ ਗੱਲ ਮਿਊਜ਼ਿਕ ਸਿਸਟਮ ਤੇ ਵੀ ਕਰ ਲੂਗੇ। ਡਿਪਾਰਟਮੈਂਟ ਨਾ ਦੇਖੋ ਮੇਰੇ ਤਾਂ ਲਿਖੇ ਹੋਏ ਆ, ਕਿਉਂਕਿ ਇੱਥੇ ਡਿਪਾਰਟਮੈਂਟ ਇੰਨੇ ਆ ਵੀ ਜਿਨ੍ਹਾਂ ਦਾ ਕਹਿਣ ਦੀ ਕੀ ਗੱਲ। ਥੋੜਾ ਜਿਹਾ ਮਿਊਜ਼ਿਕ ਤੇ ਮਾੜੀ ਜੀ ਗੱਲਬਾਤ ਸਾਨੂੰ ਦੱਸ
ਬਾਈ ਜੀ, ਸਪੀਕਰ ਪਏ ਸਾਰੇ ਤਰ੍ਹਾਂ ਦੇ ਆਪਣੇ ਕੋਲੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਕੰਪਨੀ ਦੇ।
ਜੀ, ਕਿਉਂਕਿ ਪ੍ਰੀਤ ਵਰਗੇ ਮੁੰਡਿਆਂ ਨੇ ਮੈਨੂੰ ਐਂ ਕਹਿਣਾ ਵੀ ਬਾਈ ਤੂੰ ਨਾ ਕੋਈ ਨਾ ਕੋਈ ਆਫਰ ਸਪੀਕਰਾਂ ਤੇ ਨਹੀਂ ਲਵਾ ਕੇ ਆਇਆ।
ਬਾਈ ਸਪੀਕਰ ਤੁਹਾਨੂੰ ਬਹੁਤ ਵਧੀਆ ਆਫਰ ਦੇ ਦੇਣੇ ਸਪੀਕਰਾਂ ਤੇ ਵੀ।
ਜੀ
ਜਿੰਨੇ ਆਹ ਸਪੀਕਰ ਪਏ ਆ ਜੀ, ਸੋਨੀ ਦਾ ਪਿਆ, ਬੌਸ ਦਾ ਪਿਆ, ਫਿਲਿਪਸ ਦਾ ਪਿਆ, ਗੋਵੋ ਕੰਪਨੀ ਦਾ, ਜਬਰੋਨਿਕ ਦਾ, ਸਾਰੇ ਪਏ ਆ ਜੀ।
ਜੀ ਜੀ,
ਇਹਨਾਂ ਦੇ ਉੱਤੇ 50% ਆਫ ਹੈ ਜੀ,
ਸਾਰਿਆਂ ਤੇ ਹੀ।
ਸਾਰਿਆਂ ਤੇ 50% ਆਫ
ਪ੍ਰੀਤ ਮਾੜਾ ਜਿਹਾ ਘੁਮਾ ਦੇ ਵੀਰ ਬਣ ਕੇ, ਸਾਰਿਆਂ ਤੇ 50% ਆਫ ਆ, ਸਾਰਿਆਂ ਤੇ ਘੁਮਾ ਘਮੂ ਕੇ ਦਿਖਾ ਦੇ। ਚੱਕੋ ਸਾਰੇ ਜਿੰਨੇ ਤੁਹਾਨੂੰ ਦਿਸੀ ਜਾਂਦੇ ਆ ਇੰਨੇ, ਇਹਨਾਂ ਦੀ MRP ਅਗਲਾ ਆਨਲਾਈਨ ਚੈੱਕ ਕਰ ਲੇ।
ਹੈ। MRP check ਕਰੋ ਜੀ, ਜੋ MRP ਹੈ 50% ਲੈ ਜਾਓ,
ਚੱਕੋ ਜੀ, ਗੱਲ ਹੀ ਖਤਮ। ਭਾਵੇਂ ਐਡਾ
ਭਾਵੇਂ ਜਿੱਡਾ, ਹਾਂਜੀ, ਭਾਵੇਂ ਵੱਡਾ ਲੈ ਜਾਓ, ਆਹ ਸਕਰੀਨ ਵਾਲਾ ਲੈ ਜਾਓ, ਕੋਈ ਲੈ ਜਾਓ, ਸਾਰੇ 50%।
ਕੋਈ ਲੈ ਜਾਓ।
ਇੱਕ ਹੋਰ ਦਵਾਂਗੇ ਜੀ ਆਫਰ, ਸਾਡੇ ਕੋਲੇ ਸਪੈਸ਼ਲ ਆਫਰ ਹੈ ਇੱਕ।
ਜੀ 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 ਜੀ
ਸਪੈਸ਼ਲ ਆਫਰ ਹੈ ਜੀ, ਬੋਟ ਕੰਪਨੀ ਦੀ ਬਾਰ ਹੈ ਵਿਦ ਬੂਫਰ।
ਜੀ ਜੀ
ਆ ਇਹਦਾ ਆਨਲਾਈਨ ਪਈ ਆ ਜੀ, ਆ ਇਹਦਾ ਬੂਫਰ ਪਿਆ ਜੀ।
ਜੀ ਜੀ
ਇਹਦੀ MRP ਹੈਗੀ ਹੈ 14,000 ਰੁਪਈਆ।
ਜੀ
ਇਹ ਸਪੈਸ਼ਲ ਆਫਰ 10 ਦਿਨਾਂ ਵਾਸਤੇ ਆ ਦਵਾਂਗੇ ਸਿਰਫ ਤੁਹਾਨੂੰ 4000 ਰੁਪਏ 'ਚ।
ਜੀ, ਲਓ ਜੀ, 4000 ਰੁਪਏ ਦਾ ਲੈ ਜਾਓ ਚੱਕ ਕੇ, 10 ਦਿਨਾਂ ਵਾਸਤੇ ਆਫਰ ਹੈ।
ਹਾਂਜੀ,
ਆ ਜਾਓ ਹੁਣ ਅਗਲੇ ਮਹਿਕਮੇ ਚੱਲਦੇ ਆ। ਮੈਨੂੰ ਲੱਗਦਾ ਕਿ ਮੈਂ ਜਵਾਕ ਤਾਂ ਖੁਸ਼ ਕਰ ਲਿਆ ਹੈ, ਜਵਾਕ ਖੁਸ਼ ਕਰ ਲਿਆ। ਹੁਣ ਆਪਾਂ ਕਿੱਧਰ ਚੱਲ ਗਏ? ਥੋੜੇ ਪੱਖੇ ਬੀਬੀਆਂ ਖੁਸ਼ ਕਰੀਏ, ਹਨਾ?
ਆ ਜਾਓ ਆ ਜਾਓ ਆ ਜਾਓ ਆ
ਆ ਜਾਓ ਆ ਜਾਓ, ਹੁਣ ਥੋੜੇ ਘਰੇ ਜ਼ਰੂਰਤ ਵਾਲਾ ਸਮਾਨ। ਆ ਜਾਓ ਵੀ ਇੱਧਰਲੇ ਪਾਸੇ ਆ LCDਆਂ ਪਈਆਂ ਤੇ ਇੱਧਰਲੇ ਪਾਸੇ ਤੁਹਾਨੂੰ
ਜਾਓ। ਬਾਈ ਜੀ ਚਿਮਨੀਆਂ, ਪੱਖੇ, ਹਰ ਚੀਜ਼ ਆਪਣੇ ਕੋਲੇ। ਇੱਕ ਆਹ ਸਪੈਸ਼ਲ ਆਫਰ ਆਪਾਂ ਆਹ ਵੀ ਲਾਈ ਹੋਈ ਜੀ 10 ਦਿਨਾਂ ਵਾਸਤੇ।
ਜੀ ਜੀ
ਇਹ ਫਿਲਿਪਸ ਦਾ ਬਲਬ ਹੈ ਜੀ, 8.5 ਵਾਟ ਦਾ, 190 ਰੁਪਏ ਦੀ MRP ਹੈ।
ਜੀ ਜੀ।
ਆਹ ਦਵਾਂਗੇ ਸਿਰਫ ਤੁਹਾਨੂੰ 40 ਰੁਪਏ ਦਾ।
ਲਓ ਜੀ, 40 ਰੁਪਏ ਦਾ। ਆ ਜਾਓ ਆ ਜਾਓ, ਇਹ ਵੀ ਤੁਰੇ ਆਉਂਦੇ, ਦੇਖ ਲਓ, ਚੈੱਕ ਕਰ ਲਓ। ਵੈਸੇ ਰੇਟ ਇਹਨਾਂ ਦੇ ਕਿਹੋ ਜਿਹੇ ਹੁੰਦੇ ਆ ਤੇ ਆਫਰ ਕਿਹੋ ਜਿਹੇ ਹੁੰਦੇ ਆ। ਮਾੜਾ ਜਿਹਾ ਬਾਈ ਹੁਣ ਆਪਾਂ ਪੱਖੇ ਪੁੱਖੇ ਵਾਲੇ ਪਾਸੇ ਨੂੰ ਦਿਖਾ ਦਈਏ ਕੋਈ ਜਿਹੜੇ ਪੱਖਿਆਂ
ਆਹ ਪੱਖੇ ਬਾਈ ਜੀ ਪਏ ਹਿੰਦਵੇਅਰ ਦੇ ਪਏ ਆ। ਚਲੋ ਬਾਈ ਜੀ ਕਰਾਂਗੇ।
ਜੀ, ਤੇ ਦੱਸਿਓ ਮੈਨੂੰ ਮਾੜਾ ਜਿਹਾ ਪੱਖਿਆਂ ਦੇ।
ਬਾਈ ਜੀ ਆਹ ਹਿੰਦਵੇਅਰ ਦਾ ਪੱਖਾ ਸਪੈਸ਼ਲ ਆਫਰ ਤੇ 10 ਦਿਨਾਂ ਵਾਸਤੇ।
ਜੀ
ਇਹਦੀ MRP ਹੈਗੀ 3499 ਰੁਪਏ।
ਜੀ।
ਆਹ ਦਵਾਂਗੇ ਆਪਾਂ ਸਿਰਫ 1500 ਰੁਪਏ ਦਾ।
ਚੱਕੋ 1500 ਰੁਪਏ ਦਾ, ਬਿੱਲ ਬੁੱਲ ਸਭ ਕੁਝ ਮਿਲੂਗਾ।
1500 ਸਭ ਕੁਝ ਮਿਲੂਗਾ ਜੀ।
ਆ ਜਾਓ ਫਿਰ ਥੋੜਾ ਜਿਹਾ ਕਬੀਲਦਾਰਾਂ ਵਾਲੀਆਂ ਹੋਰ ਆਈਟਮਾਂ ਵੀ ਦਿਖਾ ਦਈਏ ਆਪਾਂ ਜੀ।
ਬਾਈ ਜੀ ਮਾਈਕ੍ਰੋਵੇਵ ਪਏ ਆ ਜੀ, IFB company ਦਾ ਮਾਈਕ੍ਰੋਵੇਵ ਪਿਆ, ਪੇਟੀ ਬੰਦ, ਸੀਲਡ ਪੈਕ।
ਆ ਜਾਓ ਜੀ ਜੀ।
ਆਹ ਸਿਰਫ ਆਪਾਂ ਦੇਵਾਂਗੇ ਜੀ 6000 ਰੁਪਏ ਦਾ
ਅੱਛਾ, 6000 ਰੁਪਏ ਦਾ ਇਹ ਲੈ ਜਾਓ ਚੱਕ ਕੇ।
ਮਾਈਕ੍ਰੋਵੇਵ।
ਲਓ ਜੀ।
ਉਦੋਂ ਬਾਅਦ ਫਰਿੱਜਾਂ ਹੈਗੀਆਂ ਜੀ ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ।
ਹਾਂਜੀ, ਕੋਈ ਫਰਿੱਜਾਂ ਤੇ ਵੀ ਆਫਰ ਦੇ ਦਿਓ ਇੱਕ ਅੱਧਾ।
ਫਰਿੱਜ ਲਓ ਜੀ, ਫਰਿੱਜ ਆਪਣੇ ਜਿਵੇਂ ਆਮ ਛੋਟੇ ਘਰਾਂ ਵਾਸਤੇ ਛੋਟੀ ਫਰਿੱਜ ਵੀ ਹੁੰਦੀ ਚਾਹੀਦੀ ਹੁੰਦੀ ਆਪਾਂ ਨੂੰ। ਆਹ ਪਈ ਹੈ ਜੀ ਲੋਇਡ ਕੰਪਨੀ ਦੀ ਫਰਿੱਜ, ਹੈਵਲ ਦੀ, ਹੈਵਲ ਕੰਪਨੀ ਦੀ ਫਰਿੱਜ ਹੈ ਜੀ।
ਹਾਂਜੀ ਜੀ ਜੀ।
ਆਹ ਆਪਾਂ ਸਿਰਫ ਤੇ ਸਿਰਫ ਦੇ ਦਾਂਗੇ ਤੁਹਾਨੂੰ 12,000 ਰੁਪਏ ਦੀ।
12,000 ਰੁਪਏ ਦੀ ਫਰਿੱਜ ਮਿਲ ਜੀ ਜੀ।
165 ਲੀਟਰ ਹੈਵਲ ਲੋਇਡ ਕੰਪਨੀ ਦੀ।
ਤੇ ਹੁਣ ਆਪਾਂ ਹੋਰ ਕਿਹੜੀ ਚੀਜ਼ ਦੇ ਦਈਏ ਜੀ?
ਬਾਈ ਜੀ AC ਪਏ ਆ, AC ਹਰ ਤਰ੍ਹਾਂ ਦੇ ਪਏ ਆ ਆਪਣੇ ਕੋਲੇ।
ਜੀ
ਲੋਇਡ ਦਾ ਲੈ ਲਓ, ਗੋਦਰੇਜ ਦਾ ਲੈ ਲਓ, ਹਿਟਾਚੀ ਦਾ ਲੈ ਲਓ।
ਜੀ
ਆਹ ਵੀ ਸਪੈਸ਼ਲ ਆਫਰ ਤੇ ਮਾਰਕ ਦਾ AC ਹੈ।
ਜੀ
ਆਹ ਮਾਰਕ ਦਾ AC ਦੇ ਵਿੱਚ ਸਿਰਫ ਇਹਦੇ ਪਾਈਪ ਨਹੀਂ ਹੁੰਦੀ, ਬਾਕੀ ਸਾਰਾ ਕੁਝ A to Z ਹੁੰਦਾ।
ਜੀ
ਮਾਰਕ ਦਾ AC ਦਵਾਂਗੇ ਜੀ ਆਪਾਂ 1.5 ਟਨ ਦਾ 24,500 ਰੁਪਏ।
ਜੀ। 1.5 ਟਨ ਦਾ 24,500। ਮਾੜਾ ਜਿਹਾ ਪੜ੍ਹ ਲਓ ਪਰਚੀ ਪੁਰਚੀ ਤੇ ਕਿਤੇ ਮੁੜ ਕੇ।
24,500 ਰੁਪਏ ਬਾਈ ਜੀ, ਜਿਹੜਾ ਬੋਲਤਾ ਉਹ ਦਵਾਂਗੇ।
ਬਸ ਠੀਕ ਹੈ, ਮੁੜ ਕੇ ਇਹ ਨਾ ਹੋਵੇ ਵੀ ਹੈ। ਵਾਸ਼ਿੰਗ ਮਸ਼ੀਨ ਵੀ ਦਿਖਾ ਦੇ ਯਾਰ, ਲੀੜੇ ਲੂੜੇ ਤਾਂ
ਬਾਈ ਜੀ ਵਾਸ਼ਿੰਗ ਮਸ਼ੀਨਾਂ ਸਾਰੀਆਂ ਪਈਆਂ, ਛੋਟੀਆਂ ਵੱਡੀਆਂ ਹਰ ਤਰ੍ਹਾਂ ਦੀ ਪਈ ਹੈ।
ਹੈਂ। ਕੋਈ ਇੱਕ ਅੱਧੀ ਲਾ ਦੇ ਆਫਰ 'ਚ, ਇੱਕ ਅੱਧੀ ਕਰ ਦੇ
ਬਾਈ ਜੀ ਆਹ ਲਓ ਜੀ, ਵੋਲਟਾਸ ਕੰਪਨੀ ਦੀ ਹੈ ਵਾਸ਼ਿੰਗ ਮਸ਼ੀਨ, 8.25 ਕਿਲੋ ਹੈ ਜੀ।
ਜੀ ਜੀ ਜੀ।
ਇਹ ਸਿਰਫ ਦਵਾਂਗੇ ਆਪਾਂ ਤੁਹਾਨੂੰ 11,500 ਦੀ।
11,500 ਰੁਪਏ ਦੀ ਇਹ ਮਿਲ ਚੁੱਕੀ, ਇਹ ਵੀ ਲੈ ਜਾਓ।
ਹਾਂਜੀ ਜੀ
ਆ ਜਾਓ ਹੁਣ ਹੋਰ ਆਪਾਂ ਕੀ ਦਿਖਾਈਏ ਯਾਰ, ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨੇ ਕਾਸੇ ਦੇ ਵਿੱਚ ਮੈਂ ਤੁਹਾਨੂੰ ਲੈ ਕੇ ਕਿੱਥੇ ਜਾਵਾਂ।
ਬਾਈ ਜੀ ਸਾਰਾ ਕੁਛ ਹੈ, ਸੈਮੀ ਮਸ਼ੀਨਾਂ ਲੈ ਲਓ, ਆਟੋਮੈਟਿਕ ਮਸ਼ੀਨਾਂ ਲੈ ਲਓ, ਕੂਲਰ ਲੈ ਲਓ, ਹਰ ਚੀਜ਼ ਪਈ ਹੈ ਜੀ। AC, cooler, ਜੋ
ਖਿਡੌਣੇ ਲੈ ਲਓ ਤੁਸੀਂ, ਪ੍ਰੈਸਾਂ ਲੈ ਲਓ ਤੁਸੀਂ, ਹਾਂ ਡਿਸਕਾਊਂਟ ਸਾਰੀਆਂ ਤੇ ਹੀ ਪੂਰਾ ਹੈਗਾ, ਮਤਲਬ ਕੋਈ ਸਪੈਸ਼ਲ ਆਫਰ ਵਾਲੀਆਂ ਚੀਜ਼ਾਂ ਹੈਗੀਆਂ
ਹਰ ਚੀਜ਼ ਡਿਸਕਾਊਂਟ ਤੇ ਮਿਲੂਗੀ ਜੀ ਪੂਰੇ। ਬਿਲਕੁਲ ਜੀ, ਸਪੈਸ਼ਲ ਆਫਰ ਵਾਲੀਆਂ ਵੀ ਹੈਗੀਆਂ। ਚਿਮਨੀਆਂ ਪਈਆਂ ਜੀ, ਹਰ ਤਰ੍ਹਾਂ ਦੀ ਚਿਮਨੀ ਪਈ ਹੈ, ਚੁੱਲ੍ਹੇ ਪਏ ਆ ਜੀ।
ਜੀ।
ਹਰ ਤਰ੍ਹਾਂ ਦੇ ਬਰਤਨ ਮਿਲਣਗੇ।
ਜੀ। ਆਹ ਕੱਪੜੇ ਪਏ ਆ, ਤੁਸੀਂ ਦੱਸੋ ਵੀ ਇਹ ਉੱਕਾ ਪੁੱਕਾ ਕੋਈ ਕੀ ਰੇਟ ਆ, ਅੱਡੋ ਅੱਡ ਰੇਟ ਆ, ਕੀ ਰੇਟ ਆ ਇਹਦਾ?
ਬਾਈ ਜੀ ਆਏ ਹੈ, ਕੱਪੜਾ ਤਾਂ ਹਨਾ amazon ਦੇ ਮਾਲ ਦੇ ਵਿੱਚ ਸਾਨੂੰ ਕਾਫੀ ਆ ਗਿਆ ਐਤਕੀ, ਅਸੀਂ ਡਿਮਾਂਡ ਵੀ ਨਹੀਂ ਸੀ ਪਾਈ ਤਾਂ ਵੀ ਆ ਗਿਆ।
ਜੀ ਜੀ
ਪਰ ਜੇ ਹੁਣ ਆਹ ਚੱਕ ਕੇ ਦੇਖੀਏ, ਆਹ ਰੈਂਗਲਰ ਦੀ ਸ਼ਰਟ ਹੈ ਵੀਰੇ, ਜੇ ਆਪਾਂ ਬਾਜ਼ਾਰੋਂ ਲੈਣ ਜਾਈਏ ਮੇਰੇ ਹਿਸਾਬ ਨਾਲ 2000 ਤੋਂ ਘੱਟ ਤਾਂ ਨਹੀਂ ਮਿਲਣੀ।
ਜੀ। ਨਹੀਂ ਮਿਲਣੀ ਜੀ। ਜੀ।
ਉਦੋਂ ਬਾਅਦ ਆਪਾਂ ਕੋਈ ਚੀਜ਼ ਚੱਕਦੇ ਆ, ਕਿਸੇ ਚੀਜ਼ ਦੀ MRP ਪੜ੍ਹਦੇ ਆ, ਚਲੋ ਛੱਡੋ ਯਾਰ, ਸਾਰਾ ਕੁਝ ਹੀ ਛੱਡੋ, ਕਾਟਾ ਮਾਰੀਏ ਹਰ ਚੀਜ਼ ਨੂੰ, ਜੋ ਮਰਜ਼ੀ ਇੱਥੇ ਪਿਆ, ਅੱਖਾਂ ਬੰਦ ਕਰਕੇ ਜੋ ਮਰਜ਼ੀ ਚੱਕ ਕੇ ਲੈ ਜਾਓ, 200 ਰੁਪਈਆ ਕੋਈ ਕੁਛ ਲੈ ਜਾਓ।
ਆ ਕਿਸੇ ਦੇ ਜੀ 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 ਜੀ।
ਕੱਪੜੇ ਦੇ ਵਿੱਚ ਕੋਈ ਵੀ ਕੱਪੜਾ, ਉਹ ਪੈਂਟ ਹੈ, ਉਹ ਸ਼ਰਟ ਹੈ, ਉਹ ਲੇਡੀ ਸੂਟ ਹੈ, ਉਹ ਜੈਂਟ ਸੂਟ ਹੈ, ਮੈਂ ਕਹਿੰਦਾ ਸਾਰਾ ਕੁਝ ਹੀ ਵਿੱਚ ਹੈ ਜੀ।
ਨਹੀਂ, ਆ ਵਿੱਚ ਹੈ।
ਉੱਥੋਂ ਲੈ ਕੇ ਤਾਂ ਇੱਥੋਂ ਤੱਕ ਜਿੰਨਾ ਕੱਪੜਾ ਪਿਆ, ਦੇਖੋ ਬਾਈ ਜੀ, ਲਾਂਭਾ ਕੋਈ ਨਾ ਦਈਓ
ਹਾਂ ਹਾਂ। ਹੂੰ ਹੂੰ
ਜੀ, ਇਹਦੇ ਲਿਫਾਫਾ ਨਹੀਂ ਲੱਗਿਆ, ਇਹਦਾ ਐ ਨਹੀਂ, ਕੱਪੜਾ ਨਵਾਂ, ਮੈਂ ਆਹ ਗਰੰਟੀ ਦਊਂਗਾ, ਕੋਈ ਚੀਜ਼ ਪੁਰਾਣੀ ਨਹੀਂ ਹੈ।
ਹੂੰ ਹੂੰ ਹੂੰ।
ਪਰ ਜੋ ਤੁਹਾਡਾ ਦਿਲ ਕਰਦਾ ਇੱਥੇ ਪਿਆ ਲੈ ਜਾਓ ਚੱਕ ਕੇ, 200 ਰੁਪਈਆ ਪੀਸ,
200 200, ਜੀਨਾਂ ਜੂਨਾਂ ਸਭ ਕੁਛ।
ਜੋ ਪਿਆ ਲੈ ਜਾਓ ਯਾਰ,
ਚੱਕ ਪ੍ਰੀਤ ਓਏ, ਕਰ ਗੱਲ, ਚੱਕ ਲਾ ਲੈ ਜੋ ਤੁਹਾਨੂੰ ਬਣੇ ਰਹੋ।
ਚੱਕ ਲਓ ਜੋ ਚੱਕਣਾ, ਮੌਜਾਂ ਕਰੋ ਕੋਈ ਬ੍ਰਾਂਡ।
ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿਹੜੀਆਂ ਚੀਜ਼ਾਂ, ਮਾੜਾ ਜਿਹਾ ਠੰਡੇ ਮਤੇ ਨਾਲ ਸੁਣ ਲਿਓ। ਲੈਪਟਾਪਾਂ ਦੇ ਰੇਟ ਦੇਣ ਲੱਗੇ ਆ ਬਾਈ ਜੀ, ਟੈਬਲੇਟ ਦਾ ਦੇਣ ਲੱਗੇ ਆ, ਮਾਰਸ਼ਲ ਦਾ ਦੇਵਾਂਗੇ ਰੇਟ। ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਇਸ ਸ਼ੋਰੂਮ ਤੋਂ ਕੀ ਰੇਟ ਨਾਲ ਕਿਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਬਾਈ ਜੀ।
ਲਓ ਬਾਈ ਜੀ, ਪਹਿਲਾਂ ਤਾਂ ਆਓ ਜੀ, ਆਪਾਂ ਤੁਹਾਡਾ ਸਾਰਿਆਂ ਦਾ ਟਾਈਮ ਨਾ ਵੇਸਟ ਕਰਦੇ ਹੋਏ ਫਟਾਫਟ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਮੋਸਟ ਡਿਮਾਂਡਿੰਗ, ਸੀਲ ਖੋਲ ਕੇ ਗੱਲ ਕਰਦੇ ਆ।
ਜੀ ਜੀ
ਲਓ ਜੀ ਬਾਈ ਜੀ, ਸਾਰੀ ਦੁਨੀਆ ਨੂੰ ਐਪਲ ਦਾ ਇਸ ਟਾਈਮ ਤੇ ਐਪਲ ਦੇ ਦਿਓ ਜੀ, M2 chip ਦੇ ਦਿਓ।
ਜੀ
ਲਓ ਜੀ, ਆਪਾਂ ਤੁਹਾਨੂੰ ਇਸ ਟਾਈਮ ਤੇ ਬਿਲਕੁਲ ਸੀਲਡ ਪੈਕ, ਜਿਹੜਾ ਕਿ ਸਾਰੀ ਦੁਨੀਆ ਨੂੰ ਇਸ ਟਾਈਮ ਡਿਮਾਂਡ ਚ ਹੈ ਚੀਜ਼। ਲਓ ਜੀ, ਦਿਖਾਓ ਸਾਰਿਆਂ ਨੂੰ ਐਪਲ ਦਾ MacBook with M2 chip. ਲਓ ਜੀ, ਬਿਲਕੁਲ ਸੀਲਡ ਪੈਕ।
ਜੀ।
ਇਹਦਾ ਜੀ ਸਾਰਿਆਂ ਨੂੰ ਪਤਾ ਹੈ ਐਪਲ ਕਿੰਨੇ ਦਾ ਹੁੰਦਾ ਹੈ, 1.25 ਲੱਖ ਰੁਪਏ ਦਾ ਆ ਬਾਜ਼ਾਰ ਦੇ ਵਿੱਚ ਹੈ। ਮੈਂ ਦਊਂਗਾ ਤੁਹਾਨੂੰ ਸੀਲਡ ਪੈਕ ਮਾਤਰ ਐਂਡ ਮਾਤਰ 80,000 ਰੁਪਏ ਚ।
80 ਐਂਡ 80,000 ਰੁਪਏ ਦਾ ਬਸ ਮਿਲ ਜੂਗਾ ਬਿੱਲ, ਕੋਈ GST ਉੱਪਰ ਨਹੀਂ ਲੱਗੂਗਾ
ਬਿਲਕੁਲ ਜੀ, ਉਹ ਵੀ ਕੁਛ ਨਹੀਂ ਉੱਪਰ ਲੱਗੂਗਾ। ਨਾਲੇ ਮੈਂ ਤੁਹਾਨੂੰ ਪੀਸ ਸੀਲਡ ਪੈਕ ਖੋਲ ਕੇ ਦਿੱਤਾ, ਕੋਈ ਇੱਕ ਮਿੰਟ ਕੀ ਡੱਬਾ ਆਪਾਂ ਆਪਦੇ ਹੱਥ ਨਾਲ ਖੋਲਾਂਗੇ। ਆ M1 chip ਵੀ ਸਾਡੇ ਕੋਲੇ ਪਿਆ ਹੈ, ਜੇ ਕਿਸੇ ਨੇ ਐਪਲ ਦਾ ਸ਼ੌਂਕ ਪੂਰਾ ਕਰਨਾ ਹੈ, M1 chip ਨਾਲ ਉਹਦਾ ਸਰਦਾ ਹੈ, ਤਾਂ ਇਹਦਾ ਵੀ ਰੇਟ ਬਾਈ ਜੀ ਤੁਸੀਂ ਦਿਖਾ ਸਕਦੇ ਹੋ ਆਪਦੇ ਗਾਹਕਾਂ ਨੂੰ 89,900, ਪਰ ਅਸੀਂ ਦਵਾਂਗੇ ਇਹਨੂੰ ਮਾਤਰ 60,000 ਰੁਪਏ ਦਾ।
ਜੀ।
ਲਓ ਜੀ, ਕਰੋ ਮੌਜਾਂ। ਇਹਦੀ ਸੀਲ ਬਾਈ ਜੀ ਆ ਕੇ ਆਪ ਖੋਲਿਓ ਜੀ।
ਤੇ ਬਾਈ ਜੇ ਕਿਸੇ ਨੇ ਜਵਾਕ ਦਾ ਇੱਕ ਸ਼ੌਕ ਪੂਰਾ ਕਰਨਾ, ਲੈਪਟਾਪ ਲੈ ਕੇ ਦੇਣਾ, ਜਾਂ ਬਾਹਰ ਜਵਾਕ ਚੱਲਿਆ, ਲੈਪਟਾਪ ਸਸਤਾ ਲੈ ਕੇ ਦੇਣਾ ਪਰ ਚੰਗਾ ਲੈ ਕੇ ਦੇਣਾ, ਉਹ ਵੀ ਦੱਸ ਜੀ।
ਮੈਂ ਸਮਝ ਗਿਆ ਜੀ। ਸਾਡੇ ਕੋਲੇ ਬਹੁਤ ਇਹੋ ਜਿਹੇ ਆਉਂਦੇ ਆ ਜਿਹੜੇ ਕਹਿੰਦੇ ਅਸੀਂ ਆਪਦੇ ਬੱਚੇ ਦਾ ਸ਼ੌਂਕ ਪੂਰਾ ਕਰਨਾ ਹੈ, ਉਹਦੀ ਪੜ੍ਹਾਈ ਦੀ ਜ਼ਰੂਰਤ ਹੱਲ ਕਰਨੀ, ਪਰ ਸਾਡਾ ਬਜਟ ਨਹੀਂ ਹੈ। ਤਾਂ ਲਓ ਜੀ, ਲੋ ਬਜਟ ਮੋਬਾਈਲ ਲੱਭਦੇ ਰਹੀਓ ਸਾਰੀ ਦੁਨੀਆ 'ਚ, ਅਸੂਸ ਕੰਪਨੀ ਦਾ ਦਵਾਂਗੇ ਮਾਤਰ 15,000 ਰੁਪਏ 'ਚ। ਤਾਂ ਲਓ ਜੀ, ਲੋ ਬਜਟ ਮੋਬਾਈਲ ਲੱਭਦੇ ਰਹੀਓ ਸਾਰੀ ਦੁਨੀਆ 'ਚ, ਅਸੂਸ ਕੰਪਨੀ ਦਾ ਦਵਾਂਗੇ ਮਾਤਰ 15,000 ਰੁਪਏ 'ਚ।
15,000 ਰੁਪਏ ਦਾ ਲੈਪਟਾਪ ਬਿਲਕੁਲ ਨਵਾਂ,
ਸੀਲਡ ਪੈਕ, ਡੱਬਾ ਆਪਾਂ ਆਪਦੇ ਹੱਥ ਨਾਲ ਖੋਲਾਂਗੇ।
ਚੱਕੋ
ਇੱਕ ਮੇਰੀ ਛੋਟੀ ਜੀ ਅਰਜ਼ ਜ਼ਰੂਰ ਹੈ ਸਾਰਿਆਂ ਵਾਸਤੇ ਬਈ ਜੀ, ਆਹ ਸਟਾਕ ਲਿਮਟਿਡ ਹੁੰਦਾ।
ਜੀ। ਜੀ
ਕਈ ਵਾਰੀ ਆਪਣੇ ਦੇਖਣ ਵਾਲੇ ਗ੍ਰਾਹਕ ਇਸੇ ਵੀਡੀਓ ਨੂੰ ਦੇਖਦੇ ਆ 2 ਸਾਲ ਬਾਅਦ, 2.5 ਸਾਲ ਬਾਅਦ, ਉਹ ਵੀਡੀਓ ਚੱਕ ਕੇ ਲਿਆਉਂਦੇ, ਲਓ ਬਾਈ ਜੀ ਆਹ ਚੀਜ਼ ਹੁਣੇ ਦਿਓ।
ਜੀ
ਸੋ ਮੈਂ ਦੇਖਣ ਵਾਲਿਆਂ ਨੂੰ ਮਾਫੀ ਚਾਹੁੰਦਾ, ਸਟਾਕ ਲਿਮਟਿਡ ਹੁੰਦਾ ਬਾਈ ਜੀ, ਮੁੱਕ ਜਾਂਦੀ ਹੈ ਚੀਜ਼, ਇਹਨਾਂ ਭਾਵਾਂ ਦੇ ਵਿੱਚ ਦੁਬਾਰਾ ਨਹੀਂ ਦਿੱਤੀ ਜਾਂਦੀ।
ਜੀ।
ਸੋ ਆਉਣ ਤੋਂ ਪਹਿਲਾਂ ਵੀਰੇ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ, ਵੀਡੀਓ ਦੀ ਡੇਟ ਜ਼ਰੂਰ ਚੈੱਕ ਕਰਿਓ ਤੇ ਸਾਡੇ ਕੋਲੋਂ ਪੁੱਛ ਕੇ ਆਈਓ ਕਿ ਸਮਾਨ ਅਵੇਲੇਬਲ ਹੈ ਜਾਂ ਵਿਕ ਗਿਆ।
ਹਾਂ
ਲਓ ਆਪਾਂ ਗੱਲਾਂ ਕਰਦੇ ਕਰਦੇ ਨਾਲ ਤੁਹਾਨੂੰ ਆ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਟੈਬ, ਜਿਹਦੀ MRP ਫੇਰ ਉਹੀ ਗੱਲ 15,000 ਰੁਪਈਆ, ਤੁਹਾਨੂੰ ਦਵਾਂਗੇ ਮਾਤਰ 3500 ਰੁਪਏ ਦੀ।
ਹਾਂ ਆ ਜੀ ਜੀ। ਚੱਕੋ ਜੀ 3500 ਰੁਪਏ ਦੀ। ਆ ਸਾਡੇ ਯੂਟਿਊਬਰਾਂ ਵਾਲਾ
ਬਿਲਕੁਲ ਸਹੀ ਹੈ ਜੀ। ਆ ਗਿੰਬਲ ਹੈ, ਹਰ ਬੰਦੇ ਨੂੰ ਸ਼ੂਟਿੰਗ ਦੇ ਵਿੱਚ ਕੰਮ ਆਏਗਾ।
ਜੀ।
15,000 ਰੁਪਈਆ MRP, ਚੱਕੋ 3000 ਰੁਪਏ ਦਾ।
ਚੱਕੋ ਵੀ ਲੈ ਜਾਓ 3000 ਰੁਪਏ ਦਾ YouTube ਵਾਲਿਓ
ਲਓ ਜੀ, ਆਹ ਜਾਣ ਦਿਓ ਜੀ, ਘੜੀਆਂ ਨੋਇਸ ਦੀ ਜਾਣ ਦਿਓ, ਬੋਟ ਦੀ ਜਾਣ ਦਿਓ, ਆਹ ਸਾਰੀਆਂ ਡਿਜੀਟਲ ਵਾਚ ਹਰ ਬੰਦਾ ਚਾਹੁੰਦਾ, ਮੇਰੇ ਆਪਦੇ ਬੰਨੀ ਹੋਈ ਆ।
ਜੀ।
ਲੈ ਜਾਓ 800 ਰੁਪਏ ਦੀ ਕੋਈ ਵੀ ਲੈ ਜਾਓ, ਜਿਹੜੀਆਂ ਪਈਆਂ।
ਚਲੋ ਜੀ, ਤੇ ਇਹਦਾ ਸ਼ੌਂਕ ਪੂਰਾ ਕਰਦੇ ਆ, ਬਹੁਤ ਤਕੜੇ ਘਰਾਂ ਦੇ ਵਿੱਚ ਪਏ ਹੁੰਦੇ ਆ ਹੈਂ ਬਾਈ
ਯਾ ਜੀ, ਜਿੰਨੇ ਨੌਜਵਾਨ ਹੈ, ਜਿੰਨੇ ਆਪਣੇ ਪੰਜਾਬੀ ਸਿੰਗਰ ਹੈ, ਸਾਰੇ ਚਾਹੁੰਦੇ ਆ ਕਿ ਸਾਡੇ ਕੋਲੇ ਮਾਰਸ਼ਲ ਹੋਵੇ।
ਜੀ।
ਹਰ ਨੌਜਵਾਨ ਦੇ ਦਿਲ ਦੀ ਧੜਕਣ ਹੈ ਮਾਰਸ਼ਲ।
ਕੋਈ ਸ਼ੱਕ ਵਾਲੀ ਗੱਲ ਨਹੀਂ ਬਹੁਤ
ਇਹਦਾ ਜੀ ਬਾਈ ਜੀ ਅੱਜ ਲਾਉਂਗੇ ਤੁਸੀਂ 58,000 ਰੁਪਏ ਦਾ, ਸੀਲਡ ਪੈਕ ਵਿਦ ਬਿੱਲ, ਪੂਰੀ GST ਵਾਲਾ ਬਿੱਲ ਨਾਲ, ਗਰੰਟੀ ਨਾਲ।
ਜੀ। ਜੀ
ਮਾਰਸ਼ਲ ਵੱਡੇ ਵਾਲਾ ਮਾਡਲ 32,000 ਰੁਪਏ ਦਾ, ਛੋਟੇ ਵਾਲਾ ਮਾਡਲ 22,000 ਰੁਪਏ ਦਾ।
ਲਓ ਜੀ ਚੱਕੋ, ਇਹ ਆਫਰ ਹੈਗਾ 10 ਦਿਨਾਂ ਵਾਸਤੇ ਹੀ ਆ।
ਆ ਸਿਰਫ 10 ਦਿਨ ਵਾਸਤੇ ਆ ਜੀ। 10 ਦਿਨ ਤੋਂ ਬਾਅਦ ਮੈਂ ਮਾਫੀ ਚਾਹੂੰਗਾ, ਅਸੀਂ ਵਾਕਿਆ ਹੀ ਨਹੀਂ ਦੇ ਪਾਵਾਂਗੇ, ਕਿਉਂਕਿ ਸਾਡੇ ਕੋਲੇ ਆ 5 ਪੀਸ ਪਏ ਆ ਜੀ।
ਜੀ।
5 ਵਿਕਣ ਤੋਂ ਬਾਅਦ ਸਾਨੂੰ ਆਪ ਨੂੰ ਇਸ ਭਾਅ ਤੇ ਨਹੀਂ ਮਿਲਣਾ।
ਲਓ ਜੀ ਬਾਈ ਜੀ ਕੈਮਰੇ।
ਬਾਈ ਜੀ ਕੈਮਰੇ ਅੱਜ ਦੇ ਟਾਈਮ ਦੇ ਵਿੱਚ ਹਰ ਘਰ ਦੀ ਜ਼ਰੂਰਤ ਬਣ ਚੁੱਕੇ ਆ।
ਜੀ।
ਮੈਂ ਕਈ ਚੀਜ਼ਾਂ ਨੂੰ ਆ ਕਹਿੰਦਾ ਹੁੰਦਾ ਕਿ ਤੁਹਾਡੇ ਘਰੇ ਕੁਝ ਵੀ ਹੋਰ ਹੋਵੇ ਨਾ ਹੋਵੇ, ਸਿਕਿਉਰਿਟੀ ਵਾਸਤੇ ਜੇ ਕੈਮਰਾ ਲੱਗਿਆ ਤਾਂ ਇਹਦੀ ਬਹੁਤ ਬੇਫਿਕਰੀ ਹੈ। ਬਾਈ ਜੀ ਮੈਂ ਤੁਹਾਨੂੰ ਦਿਖਾਉਣਾ, ਆ ਮੇਰੇ ਘਰੇ ਇਸ ਟਾਈਮ ਲਾਈਵ ਚੱਲਦਾ ਪਿਆ।
ਜੀ।
ਲਓ ਮੈਂ ਕੈਮਰਾ ਮੈਨ ਨੂੰ ਕਹਿ ਦਿੰਦੇ ਬਾਈ ਜੀ ਜ਼ਰਾ ਦਿਖਾ ਦਿਓ, ਬੇਟਾ ਬੈਠਾ ਟੀਵੀ ਦੇਖ ਰਿਹਾ ਤਾਂ ਆਪਾਂ ਨੂੰ ਨਜ਼ਰ ਆ ਰਿਹਾ ਕਿ ਘਰੇ ਬੈਠਾ ਆ ਕੇ ਕੀ ਚੈਨਲ ਦੇਖਦਾ ਪਿਆ।
ਦੇਖੋ, ਬੱਚੇ ਜਵਾਨ ਹੋ ਗਏ, ਹਰ ਟਾਈਮ ਤੁਸੀਂ ਉਹਨਾਂ ਤੇ ਨਜ਼ਰ ਨਹੀਂ ਰੱਖ ਸਕਦੇ, ਪਰ ਜੇ ਕੈਮਰਾ ਲੱਗਿਆ ਤਾਂ ਤੁਹਾਨੂੰ ਬਹੁਤ ਵੱਡੀ ਬੇਫਿਕਰੀ ਰਹਿੰਦੀ ਹੈ।
ਹੂੰ ਹੂੰ
ਅੱਗੇ ਆਹੀ ਜੇ ਤੁਸੀਂ ਘਰੇ ਆਪਦੇ DVR ਲਵਾਉਂਦੇ, ਵੱਡੇ ਕੈਮਰੇ ਲਵਾਉਂਦੇ, ਤਾਂ ਤੁਹਾਡਾ 20 ਤੋਂ 25,000 ਰੁਪਇਆ ਖਰਚਾ ਹੁੰਦਾ।
ਹੂੰ ਜੀ
ਇੱਕ ਕੈਮਰਾ ਲਾਓ, 360 ਘੁੰਮਦਾ, ਦੋਨੇ ਪਾਸੇ ਆਵਾਜ਼ ਜਾਂਦੀ ਹੈ, ਮਾਤਰ 1000 ਰੁਪਏ ਦਾ CP plus ਦਾ ਕੈਮਰਾ।
ਜੀ।
ਜੇ ਤੁਸੀਂ, ਹਾਂਜੀ,
ਲਓ ਜੀ, 1000 ਰੁਪਏ ਦਾ ਵਾਈਫਾਈ ਨਾਲ ਅਟੈਚ ਆ।
ਵਾਈਫਾਈ ਨਾਲ ਅਟੈਚ ਹੋ ਜਾਊਗਾ। ਜਦੋਂ ਮਰਜ਼ੀ ਤੁਸੀਂ ਕੈਨੇਡਾ ਜਾਓ, ਅਮਰੀਕਾ ਜਾਓ, ਜਿੱਥੇ ਮਰਜ਼ੀ ਤੁਸੀਂ ਕੈਮਰਾ ਨੂੰ ਲਾਈਵ ਦੇਖ ਸਕੋਗੇ।
1000 ਰੁਪਏ ਦਾ ਕੈਮਰਾ, ਆਵਾਜ਼ ਵੀ ਵਿੱਚ ਜਾਂਦੀ ਹੈ, ਇਧਰੋਂ ਵੀ ਬੋਲ ਸਕਦੇ ਆ, ਉਧਰੋਂ ਵੀ ਬੋਲ ਸਕਦੇ ਆ।
ਹਾਂਜੀ, ਟੂ ਵੇ ਕਾਨਫਰੰਸ ਹੈ ਜੀ, ਦੋਨੋਂ ਪਾਸੇ ਦੀ ਆਵਾਜ਼ ਆਊਗੀ ਜੀ। MI ਦਾ ਕੈਮਰਾ ਲੈਣਾ, ਆ ਆ ਗਿਆ ਜੀ ਜ਼ਿਆਦਾ ਮੈਗਾਪਿਕਸਲ ਦੇ ਨਾਲ। MI ਦਾ ਕੈਮਰਾ ਖੈਰ ਮੈਂ ਬਹੁਤ ਪਸੰਦ ਕਰਦਾ। ਆ 2000 ਰੁਪਏ ਦਾ ਜੀ। CP plus ਦਾ ਲੈਣਾ ਚਾਹੁੰਦੇ ਹੋ ਤਾਂ 1000 ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਵੀਰ ਜੀ ਕਾਰਵਾਂ।
ਜੀ।
ਆਪਾਂ ਆਪਦੇ ਬਜ਼ੁਰਗ ਮਾਤਾ ਪਿਤਾ ਨੂੰ ਗਿਫਟ ਕਰਨਾ ਤਾਂ ਆਹ ਬੜਾ ਸੌਖਾ ਚੱਲ ਜਾਂਦਾ।
ਜੀ
ਜਸਟ ਆਪਾਂ ਇੱਕ ਬਟਨ ਨੱਪਣਾ, ਇਹਦੇ ਚ ਪ੍ਰੀ ਲੋਡਡ ਗਾਣੇ ਹੁੰਦੇ ਆ।
ਜੀ।
ਬਸ ਇੱਕ ਬਟਨ ਨੱਪੋ, ਜਿਹੋ ਜਿਹਾ ਤੁਹਾਡੇ ਮੂਡ ਹੈ ਉਸ ਤਰ੍ਹਾਂ ਨਾਲ ਇਹਦੇ ਚ ਗਾਣੇ ਚੱਲਦੇ ਆ।
ਜੀ।
ਬਹੁਤ ਵਧੀਆ ਚੀਜ਼ ਹੈ। ਬਾਜ਼ਾਰ ਚ ਲਾਉਂਗੇ 6 ਤੋਂ 7000 ਰੁਪਏ ਦਾ, ਮੇਰੇ ਵੱਲੋਂ ਮਾਤਰ 4000 ਰੁਪਏ ਦਾ।
ਲਓ ਜੀ।
ਇਸ ਤੋਂ ਬਾਅਦ ਵੀਰ ਜੀ ਅਲੈਕਸਾ ਰਹਿ ਗਈ ਹੈ। ਅਲੈਕਸਾ ਅੱਜ ਕੱਲ ਆਪਣੇ ਜਿੰਨੇ ਆਪਣੇ ਸਿਸਟਮ ਆਉਂਦੇ ਆ, ਬਿਜਲੀ ਦਾ ਸਮਾਨ ਆਉਂਦਾ, ਟੀਵੀ ਹੋ ਗਿਆ, AC ਹੋ ਗਿਆ, ਗੀਜ਼ਰ ਹੋ ਗਏ, ਸਾਰੇ ਅਲੈਕਸਾ ਨਾਲ ਅਨੇਬਲਡ ਆਉਂਦੇ ਆ।
ਜੀ ਜੀ ਜੀ।
ਸੋ ਤੁਸੀਂ ਬੇਫਿਕਰੀ ਨਾਲ 2000 ਰੁਪਏ ਦੀ ਸਾਡੇ ਤੋਂ ਅਲੈਕਸਾ ਵੀ ਲੈ ਸਕਦੇ ਹੋ।
ਅਲੈਕਸਾ ਲੈ ਸਕਦੇ। ਤੇ ਬਾਈ ਜੀ ਇੱਕ ਕੰਬੋ ਪੈਕ ਦੇ ਦਈਏ, ਜਿਹੜੀ ਆਪਾਂ ਕੰਬੋ ਪੈਕ ਦੀ ਗੱਲ ਕਰ ਰਹੇ ਜੀ।
ਬਹੁਤ ਵਧੀਆ ਗੱਲ ਕੀਤੀ ਹੈ ਜੀ। ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣ ਲੱਗਿਆ, ਆਪਾਂ ਕੰਬੋ ਪੈਕ ਦੇ ਵਿੱਚ ਮੈਂ ਇੱਕ ਕੰਬੋ ਬਣਾਇਆ ਸੀ।
ਹੂੰ ਜੀ
ਕੰਬੋ ਦੇ ਵਿੱਚ ਕੀ ਹੁੰਦਾ, ਐਂ ਤਾਂ ਕਿਸੇ ਦੁਕਾਨਦਾਰ ਨੇ ਕੁਝ ਵੀ ਪੱਲੋਂ ਪਾ ਕੇ ਨਹੀਂ ਦੇਣਾ, ਪਰ ਕੀ ਜਦੋਂ ਆਪਾਂ 8 ਆਈਟਮਾਂ ਇਕੱਠੇ ਦੇਣੀ ਹੈ ਤਾਂ ਆਪਾਂ ਉਹਦੇ ਤੇ ਮਾਰਜਨ ਆਪਦਾ ਬਹੁਤ ਜ਼ਿਆਦਾ ਘਟਾਤਾ।
ਜੀ ਜੀ ਜੀ
ਸੋ ਚਲੋ ਮੈਂ ਸਾਰਿਆਂ ਨੂੰ ਐਕਸਪਲੇਨ ਕਰ ਦਿੰਦਾ ਜੀ। ਤੁਸੀਂ ਆਪਾਂ ਕੈਮਰਾਮੈਨ ਨੂੰ ਕਵਾਂਗੇ ਕਿ ਉਹ ਆਪਣੇ ਇੱਕ ਵਾਰੀ ਸਾਰਾ ਸਮਾਨ ਦਿਖਾ ਦੇਣਗੇ ਕਿ ਆਪਾਂ ਕੰਬੋ 'ਚ ਕੀ ਕੁਝ ਦੇਣਾ।
ਜੀ ਜੀ
7 ਸੀਟਰ ਦਾ ਸੋਫਾ ਜੀ, 7 ਸੀਟਾਂ ਵਾਲਾ ਸੋਫਾ, ਇੱਕ ਡਬਲ ਬੈੱਡ, ਇੱਕ 165 ਲੀਟਰ ਲੋਇਡ ਦੀ ਫਰਿੱਜ ਸੀਲਡ ਪੈਕ, ਇੱਕ ਵਾਸ਼ਿੰਗ ਮਸ਼ੀਨ 8 ਕਿਲੋ ਦੀ ਸੀਲਡ ਪੈਕ, ਇੱਕ ਆਪਾਂ ਦਵਾਂਗੇ ਜੀ ਮਿਕਸਰ ਗ੍ਰਾਈਂਡਰ ਨਾਲ ਘਰ ਦੀ ਜ਼ਰੂਰਤ ਦਾ, ਇੱਕ ਦਵਾਂਗੇ ਬਾਈ ਜੀ ਨਾਲ ਅਲਮਾਰੀ।
ਜੀ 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 ਜੀ
1 2 3 4 5 ਤੇ 6, 6 ਚੀਜ਼ਾਂ ਆਪਾਂ ਲਾਤੀਆਂ ਜੀ ਮਾਤਰ 70,000 ਰੁਪਏ 'ਚ।
ਜੀ। ਲਓ ਜੀ, 70,000 ਰੁਪਏ ਦੇ ਵਿੱਚ ਤੁਹਾਨੂੰ 6 ਚੀਜ਼ਾਂ ਮਿਲ ਜਾਣਗੀਆਂ, ਮਿਲ ਜਾਣਗੀਆਂ।
ਹਾਂਜੀ, ਬੈੱਡ ਹੋ ਦੇਖੋ ਜਿੰਨੀਆਂ ਵੀ ਅੱਜ ਆਪਾਂ ਗੱਲਾਂ ਕਰ ਰਹੇ ਹਾਂ, ਹਰ ਆਫਰ 10 ਅਗਸਤ 2024 ਤੱਕ ਵੈਲਿਡ ਹੈ।
ਇਹ ਕਿੰਨੇ ਚਿਰ ਵਾਸਤੇ ਹੈ? 12 ਕਰ ਦਿਓ ਜੀ, 12 ਹੋ ਗਏ।
ਚਲੋ 15 ਕਰ ਦਿਓ ਜੀ।
ਲਓ ਜੀ, 15 ਹੋ ਗਏ,
ਪਰ ਆ ਮੇਰੀ ਸਾਰੇ ਦੇਖਣ ਵਾਲਿਆਂ ਨੂੰ ਰਿਕੁਐਸਟ ਹੈ ਜੀ, ਪੂਰੀ ਵੀਡੀਓ ਦੇਖਿਓ ਜਰੂਰ, ਆ ਚੈੱਕ ਕਰ ਲਿਓ ਕਿ ਆਫਰ ਕਦੋਂ ਮੁੱਕ ਰਹੀ ਹੈ।
ਤਿੰਨ ਦਿਨ ਵੱਧ ਗਏ। ਹਾਂ ਜੀ। ਲਓ ਜੀ,
ਦੁਬਾਰਾ ਆ ਕੇ ਤੁਸੀਂ ਲੜਦੇ ਹੋ ਸਾਡੇ ਨਾਲ, ਬੜਾ ਔਖਾ ਲੱਗਦਾ ਜੀ। ਤੁਸੀਂ ਆ ਕੇ ਸਾਨੂੰ ਮਿਲੋ, ਤੁਹਾਡੀ ਇੰਤਜ਼ਾਰ ਕਰਾਂਗੇ।
ਲਓ ਜੀ, ਵੀਡੀਓ ਸ਼ੇਅਰ ਕਰ ਦਿਓ।